ਬਟਕੀਨਾ ਬਟਕੀਨਾ ਮੈਂ 100 ਆਹ 100 ਬੇਟਾ ਅੱਜ 12ਵੀਂ ਜਮਾਤ ਦਾ ਰਿਜ਼ਲਟ ਆਇਆ ਹੈ ਕਿਹੜੀ ਪੋਜੀਸ਼ਨ ਆਈ ਹੈ ਔਰ ਕੀ ਹੈ 51ਵਾਂ ਪੋਜੀਸ਼ਨ ਆਈ ਹੈ 51 ਰੈਂਕ ਆਇਆ ਹੈਗਾ ਮੇਰਾ ਕਿੰਨੇ ਨੰਬਰ ਲਏ ਆ 493 ਨੰਬਰ 1500 ਵਿੱਚ ਕੀ ਫਿਊਚਰ ਯੋਜਨਾ ਮਾਰ ਬੇਟਾ ਦੀ ਹਾਂਜੀ ਸਰ ਕੀ ਯੋਜਨਾ ਅੱਗੇ ਬਣਾਈ ਆ ਤੂੰ ਪੜ੍ਹਨ ਕੀ ਬਾਰੇ ਅੱਗੇ ਫਿਊਚਰ ਸੇ ਟੀਚਿੰਗ ਪ੍ਰੋਫੈਸ਼ਨ ਟੀਚਰ ਆਜੇ ਸਕੂਲ ਆਇਆ ਜਦੋਂ ਪਿਛਲਾ ਵੱਲੋਂ ਸਨਮਾਨ ਕੀਤਾ ਗਿਆ ਕਿਦਾਂ ਲੱਗਿਆ ਬਹੁਤ ਹੀ ਲੱਗਦਾ ਮੈਂ ਬਹੁਤ ਖੁਸ਼ੀ ਹਾਂ ਪਹਿਲਾਂ ਵੀ ਆਉਂਦੇ ਸੀ ਤੇ ਅੱਜ ਆਉਣ ਚ ਕਿੰਨਾ ਕ ਫਰਕ ਲੱਗਾ ਬਹੁਤ ਜਿਆਦਾ ਬਹੁਤ ਫਰਕ ਲੱਗਾ ਕਿੰਨਾ ਬਹੁਤ ਖੁਸ਼ੀ ਹੋਈ ਜਾਂਦੀ ਹੈ ਤੇ ਆਪ ਕੋ ਤੋਰੇ ਤੋਂ ਜਿਆਦਾ ਖੁਸ਼ ਲੱਗਦਾ ਕੋ ਘੱਟ ਕੋਈ ਨਹੀਂ ਹਾਲ ਹੀ ਵਿੱਚ ਜੀ ਅੱਜ ਬੇਟੀ ਆਈਐਮਐਲ ਕਿਸ ਤਰ੍ਹਾਂ ਮਹਿਸੂਸ ਕਰਦਾ ਸਕੂਲ ਵੱਲੋਂ ਔਰ ਹੁਣ ਤੱਕ ਦੇ ਸਕੂਲ ਦਾ ਕਿਸ ਤਰ੍ਹਾਂ ਰਿਜ਼ਲਟ ਹੈ ਜਿਵੇਂ ਅੱਜ ਰਿਜ਼ਲਟ ਦੀ ਗੱਲ ਕਰਾਂ ਪਲੱਸ 2 ਦਾ ਮਾਰਚ 24 ਦਾ ਰਿਜ਼ਲਟ ਆਇਆ ਤਾਂ ਸਾਨੂੰ ਮੈਂ ਕਹਾਂ ਵੀ ਸਾਡੇ ਤਾਂ ਖੁਸ਼ੀ ਦੀ ਸਮਹਾਲੀ ਨਹੀਂ ਜਾਂਦੀ ਵੀ ਇੰਨੀ ਖੁਸ਼ੀ ਹੋਈ ਹੈ ਬੀਟੀ ਨੇ ਸਾਡਾ ਸਕੂਲ ਦਾ ਨਾਰੋਸ਼ਨ ਕੀਤਾ ਹੈ ਅ ਜ਼ਿਲ੍ਹੇ ਦੇ ਵਿੱਚ ਵੀ ਤੇ ਪੰਜਾਬ ਦੇ ਮੈਡ ਦੇ ਵਿੱਚ ਕਿਉਂਕਿ ਅਸੀਂ ਅਕਸਰ ਜਦੋਂ ਮੈਡ ਦੇ ਵਿੱਚ ਬੱਚਿਆਂ ਵਾਸਤੇ ਮੀਟਿੰਗ ਵਗੈਰਾ ਕਰਦੇ ਸੀ ਤੇ ਇਹਨਾਂ ਬੱਚਿਆਂ ਵਾਸਤੇ ਜਿਹੜੇ ਹੈਗੇ ਜਦੋਂ ਟੀਚਰ ਨਾਲ ਗੱਲ ਕਰਦੇ ਸੀ ਤਾਂ ਹਮੇਸ਼ਾ ਕਹਿੰਦੇ ਵੀ ਸਾਡੇ ਦੋ ਦੋ ਤਿੰਨ ਬੱਚੇ ਇੱਕ ਕਮਰਸ ਦਾ ਬੱਚਾ ਸੀ ਇੱਕ ਇਹ ਬੱਚਾ ਸੀਗਾ ਇਹ ਮੈਡ ਦੇ ਵਿੱਚ ਆਉਣ ਵਾਸਤੇ ਜਿਹੜੇ ਪੂਰੇ ਤਿਆਰ ਸੀਗੇ ਚਲੋ ਕਿਸੇ ਕਾਰਨ ਦੂਸਰੇ ਬੱਚੇ ਪਿੱਛੇ ਰਹਿ ਗਿਆ ਪਰ ਇਹ ਬੇਟੇ ਨੇ ਬਤੀਨਾ ਸਾਡਾ ਜਿਹੜਾ ਹੈਗਾ ਨਾ ਰੋਸ਼ਨ ਕਰਕੇ ਸਾਨੂੰ ਮਾਨ ਸਨਮਾਨ ਦਿੱਤਾ ਜਿੱਥੇ ਸੰਸਥਾ ਨੂੰ ਤਾਂ ਮੈਨੂੰ ਲੱਗਦਾ ਵੀ ਜਦੋਂ ਦਾ ਮੈਨੂੰ ਚਾਰ ਸਾਲ ਹੋ ਗਏ ਆ ਤਾਂ ਅਸੀਂ ਮਿਹਨਤ ਕਰਦੇ ਸੀਗੇ ਕਿਉਂਕਿ ਮਿਹਨਤ ਸਾਡੀ ਉਹ ਅੱਜ ਰੰਗ ਲਿਆਈ ਹੈ ਤਾਂ ਮੈਨੂੰ ਲੱਗਦਾ ਵੀ ਇਹ ਸਕੂਲ ਹੈ ਸ਼ਾਇਦ ਪਹਿਲਾ ਬੱਚਾ ਹੀ ਆ ਜਿਹੜਾ ਪੰਜਾਬ ਦੀ ਮੈਡ ਦੇ ਵਿੱਚ ਆਇਆ ਵੀ ਇਹ ਵੀ ਇੱਕ ਇਤਿਹਾਸ ਹੈ ਇਹਦੇ ਨਾਂ ਤੇ ਲਿਖਿਆ ਗਿਆ ਆ ਗਿਆ ਪਾ ਅਸੀਂ ਬੱਚਿਆਂ ਨੂੰ ਜਿਹੜਾ ਉਤਸ਼ਾਹਤ ਕਰਨ ਵਾਸਤੇ ਜਦੋਂ ਅਸੀਂ ਹਾਊਸ ਹੈ ਸਾਡੇ 4 ਹਾਊਸ ਚੱਲਦੇ ਆ ਤਾਂ ਉਹਨਾਂ ਦੇ ਨਾਮ ਵੀ ਜਿਹੜੇ ਹੈ ਕਿ ਅਸੀਂ ਬੱਚਿਆਂ ਦੇ ਜਿਹੜੇ ਐਕੈਡੈਮਿਕ ਤੌਰ ਤੇ ਸਪੋਰਟਸ ਕੋਰਟ ਤੇ ਜਿਹੜਾ ਤਰਚੇ ਰੈਕਿੰਗ ਕੀਤੀ ਤੋ ਹੋਈ ਜਿਹੜੇ ਬੱਚੇ ਓਵਰ ਆਲ ਵਧੀਆ ਹੁੰਦੇ ਆ ਜਿਹੜੇ ਟੌਪ ਕੀਤਾ ਹੁੰਦਾ ਉਹਨਾਂ ਦੇ ਨਾਮ ਤੇ ਰੱਖਦੇ ਆ ਤਾਂ ਕਿ ਉਹਨਾਂ ਬੱਚਿਆਂ ਨੂੰ ਵੇਖ ਕੇ ਜਿਹੜੇ ਹੋਰ ਵੀ ਬੱਚੇ ਤਿਆਰ ਹੋਣ ਪਾਉਮੇਨ ਉਮੀਦ ਆ ਵੀ ਅਸੀਂ ਜਿਹੜਾ ਹੈ ਕਿ ਅਸੀਂ ਅਜ ਨਹੀਂ ਰੱਖੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਬੱਚੇ ਹੋਰ ਵੀ ਮੈਡਿਕ ਦੇ ਵਿੱਚ ਆ ਕੇ ਇਸ ਸਕੂਲ ਨੂੰ ਇਸ ਸੰਸਥਾ ਨੂੰ ਜ਼ਿਲ੍ਹੇ ਨੂੰ ਹੋਰ ਮਾਨਸ ਰਮਾ ਦੋਣਗੇ ਕਿਉਂਕਿ ਇਹ ਬੜੀ ਮਾਨਮਤੀ ਸੰਸਥਾ ਹੈਗੀ ਹੈ ਇੱਥੋਂ ਬਹੁਤ ਸਾਰੇ ਬੱਚੇ ਜਿਹੜੇ ਪੜ ਕੇ ਜੱਜ ਵਗੈਰਾ ਵੀ ਬਣੇ ਆ ਹੋਰ ਜਿਹੜੇ ਪੋਸਟਾਂ ਤੇ ਗਏ ਆ ਤਾਂ ਇਹ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਸਾਡੇ ਸਟਾਫ ਵਾਸਤੇ ਸਾਡੇ ਵਾਸਤੇ ਸਾਡੇ ਜ਼ਿਲ੍ਹੇ ਵਾਸਤੇ ਕਿ ਇਸ ਤਰ੍ਹਾਂ ਦੇ ਜਦੋਂ ਬੱਚੇ ਆਉਂਦੇ ਆ ਤੇ ਉਹ ਸੰਸਥਾ ਦੀ ਸੰਸਥਾ ਦੇ ਨਾਲ-ਨਾਲ ਜੁੜੇ ਹੈਗੇ ਆ ਵੀ ਜ਼ਿਲ੍ਹੇ ਦਾ ਮਾਣ ਸਨਮਾਨ ਵਧਾ ਰਹੇ ਆ ਸਾ ਸਾਨੂੰ ਆਜੀ ਬੜੀ ਖੁਸ਼ੀ ਹੋਈ ਹੈ ਤੇ ਮੈਂ ਜਿਹੜੇ ਸਭ ਤੋਂ ਪਹਿਲਾਂ ਸਾਡੇ ਪੇਰੈਂਟਸ ਹੈ ਬੱਚਿਆਂ ਦੇ ਖੜੇ ਆ ਪਾਦ ਸਭ ਖੜੇ ਆ ਇਹਨਾਂ ਨੂੰ ਮੁਬਾਰਕਬਾਦ ਦਿਨਾ ਵੀ ਇਹਨਾਂ ਦੇ ਬੱਚੇ ਆਜੋ ਭਾਈ ਤੁਸੀਂ ਆਜੋ ਇਹਨਾਂ ਨੂੰ ਮੁਬਾਰਕਬਾਦ ਦਿਨਾ ਭੈਣ ਜੀ ਖੜੇ ਆ ਵੇ ਇਹਨਾਂ ਨੇ ਜਿਹੜੇ ਹੈਗਾ ਇਸ ਬੱਚੇ ਨੂੰ ਪਤਾ ਨਹੀਂ ਕੀ ਕੁਸ਼ ਮਿਹਨਤ ਵਾਸਤੇ ਦਿੱਤਾ ਹੁੰਦਾ ਜਦੋਂ ਅਸੀਂ ਟੀਚਰ ਚ ਉਹ ਦਿੰਦੇ ਨੇ ਤੇ ਪੇਰੈਂਟਸ ਬਹੁਤ ਵੱਡਾ ਯੋਗਦਾਨ ਹੁੰਦਾ ਤੇ ਬੱਚਾ ਬੜਾ ਸincere ਬੱਚਾ ਹੈਗਾ ਸਿਆਣਾ ਬੱਚਾ ਹੈਗਾ ਤੇ ਇਹਦੇ ਚੰਗੇ ਭਵਿੱਖ ਵਾਸਤੇ ਅਸੀਂ ਸਾਰੇ ਕੰਮਾਂ ਕਰਦੇ ਆ ਕਿਉਂ ਨਾ ਇਹਦਾ ਭਵਿੱਖ ਜਿਹੜਾ ਹੋਰ ਵੀ ਵਧੀਆ ਹੋਵੇ ਤੇ ਇਹ ਆਪਣੇ ਜ਼ਿੰਦਗੀ ਦੇ ਵਿੱਚ ਜਿਹੜੇ ਹੈਗਾ ਜਿੱਥੇ ਵੀ ਇਹਦੀ ਇੱਛਾ ਹੈਗੀ ਹੈ ਉੱਥੇ ਪਹੁੰਚ ਰੱਖਦੇ ਵਿੱਚ ਆਸ ਕਰ ਸਕਦੇ ਕਿ ਇਹਦੇ ਨਾਂ ਤੇ ਵੀ ਹਾਊਸ ਬਣੂਗਾ ਸਕੂਲ ਹਾਂਜੀ ਸ਼ੋਰ ਬਿਲਕੁਲ ਜੀ ਪਰ ਕੋਈ ਸ਼ੁਰੂ ਕਿਉਂਕਿ ਸਾਡਾ ਮੈਂ ਅੱਜ ਦੀ ਸੋਚਦਾ ਹੁੰਦਾ ਸੀ ਕਿਉਂਕਿ ਅਸੀਂ ਜਿਹੜੇ ਮੈਡ ਦੀ ਵਾਰੀ ਆ ਹੋਸ ਦੀ ਤਾਂ ਅਸੀਂ ਅੱਜ ਜਦੋਂ ਸਾਡਾ ਹਾਊਸ ਖਤਮ ਹੋਇਆ ਸੀ ਤਾਂ ਉਦੋਂ ਕਹਿ ਰਹੇ ਸੀ ਕਿ ਤੁਹਾਡੇ ਵਾਸਤੇ ਇੱਕ ਨਵੀਂ ਨੀ ਜਿਹੜੀ ਹੈਗੇ ਰੱਖ ਕੇ ਗਏ ਤਾਂ ਤੁਸੀਂ ਅੱਗੇ ਕੀ ਕਰੋਗੇ ਤੇ ਇਹਨਾਂ ਨੇ ਜਿਹੜਾ ਹੈਗਾ ਆਪਣੇ ਕਲਾਸ ਦਾ ਜਿਹੜੇ ਬੱਚਾ ਮੈਡ ਦੇ ਵਿੱਚ ਆਉਂ ਕਰਕੇ ਇਹਨਾਂ ਦਾ ਹੋਰ ਵੀ ਮੀਲ ਪੱਥਰ ਰੱਖਿਆ ਗਿਆ ਵੀ ਇਹਨਾਂ ਨੇ ਇੱਕ ਚੰਗੀ ਸ਼ੁਰੂਆਤ ਜਿਹੜੇ ਹੈਗੇ ਮੈਂ ਹਨੀ ਸਰ ਕੀ ਰਹੀ ਐ ਸਿੱਪੀ ਪ੍ਰੀ ਕੋਰ ਡਿਲੇ ਬੜੇ ਮਾਣ ਵਾਲੀ ਗੱਲ ਹੈ ਪੰਜਾਬ ਦੇ ਵਿੱਚ ਸਾਡੇ ਓਵਰ ਆਲ ਰੈਜ਼ਲਟ ਜਿਹੜਾ ਆ ਉਹ 13ਵੇਂ ਨੰਬਰ ਤੇ ਆ ਐ ਪਲੱਸ 2 ਦਾ ਰਿਜ਼ਲਟ ਸਾਡਾ ਡਿਸਟਿੰਕਸ਼ਨ ਨਿੱਤਰਨ ਦੀ ਸਾਡੇ ਕੋਲੇ ਉਹਦੇ ਵਿੱਚੋਂ ਵੀ ਬਲਵੀਰ ਸਕੂਲ ਨੇ ਸਾਡਾ ਨਾਂ ਜਿਹੜਾ ਬਹੁਤ ਰੌਸ਼ਨ ਕੀਤਾ ਪ੍ਰਿੰਸੀਪਲ ਸਾਡੇ ਕੋਲ ਖਣੇ ਭਵਿੰਦਰ ਜੀ ਉਹ ਸਾਰਾ ਸਟਾਫ ਵੀ ਤੁਸੀਂ ਵੇਖਿਆ ਜੁੜਿਆ ਆ ਸਾਡੇ ਨਾਲ ਉਹ ਸਾਰੇ ਸਟਾਫ ਦੀ ਮਿਹਨਤ ਸਦਕਾ ਸਾਡਾ ਇੱਕ ਬੱਚਾ ਮੈਰਿਟ ਕੀ ਇਹ ਲੈ ਕੇ ਬੱਚਾ ਸੀ ਤਾਂ ਸੀ ਆ ਤੋ ਇਸ ਦੇ ਨਾਲ ਸਾਨੂੰ ਮੈਨੂੰ ਹੋਰ ਵੀ ਖੁਸ਼ੀ ਹੈ ਕਿ ਅੱਜ ਨੂੰ ਦੇ ਵਿੱਚ ਵੀ ਸਾਡੇ ਕਾਫੀ ਬੱਚੇ ਜਿਹੜੇ ਨੇ ਉਹ ਮੈਰਿਟ ਚ ਆਏ ਨੇ ਸਰਕਾਰੀ ਸਕੂਲਾਂ ਦੇ ਚਾਰ ਜਾਂ ਪੰਜ ਫੋਦੀ ਜਗ੍ਹਾ ਜਿਆਦਾ ਬੱਚੇ ਨੇ ਇਸ ਤੋਂ ਵੀ ਜ਼ਿਆਦਾ ਓਵਰ ਆਲ ਸਾਡੇ ਕੋਲ 7 ਬੱਚੇ ਆਏ ਨੇ 7 ਦੇ ਸੱਤੇ ਲੜਕੀਆਂ ਨੇ ਨਾਰੀ ਸ਼ਕਤੀ ਦਾ ਪ੍ਰਦਰਸ਼ਨ ਹੋਇਆ ਸਾਡੇ ਕੋਲ ਸਰਸਤੀ ਸਾਡੇ ਕੋਲ ਖੜੀ ਹੈ ਤੇ ਪ੍ਰਾਊਡ ਰਿਸੂ ਹੁੰਦਾ ਵੀ ਜ਼ਿਲ੍ਹੇ ਦੇ ਵਿੱਚ 7 ਬੱਚੇ ਔਰ ਪ੍ਰਾਈਵੇਟ ਸਕੂਲ ਚੋਂ ਕਿ ਸਰਕਾਰੀ ਸਕੂਲ ਚੋਂ ਉਹ ਵਧੀਆ ਲੱਗ ਰਿਹਾ ਮੈਨੂੰ ਇਹ ਮਹਿਸੂਸ ਮਾਨ ਮਹਿਸੂਸ ਹੋ ਰਿਹਾ ਆਪਣੇ ਟੀਮ ਦੇ ਪੂਰੀ ਪੂਰੀ ਟੀਮ ਤੋਂ ਬੰਦਾ ਦੀ ਟੀਮ ਤੇ ਇਹਨਾਂ ਦੀ ਮਿਹਨਤ ਨੇ ਜਿਹੜਾ ਰਿਜ਼ਲਟ ਵੀ ਜਿਹੜਾ ਬਹੁਤ ਅੱਛਾ ਲੰਦਾ ਔਰ ਕੱਲ ਜਦੋਂ ਸਾਰੇ ਜ਼ਿਲ੍ਹੇ ਦਾ ਰਿਜ਼ਲਟ ਆਏਗਾ ਤਾਂ ਮੈਨੂੰ ਲੱਗਦਾ ਵੀ ਸਾਡੀ ਜਿਹੜੀ ਐਵਰੇਜ ਹੋ 95 ਤੋਂ ਉੱਪਰ ਹੋਏਗੀ ਓਵਰਆਲ ਸਕੂਲਾਂ ਦੀ ਤੇ ਉਹ ਫਿਰ ਵਧਾਈ ਅਸੀਂ ਅਗਲੀ ਵਾਰੀ ਸਾਰੇ ਪ੍ਰਿੰਸੀਪਲਾਂ ਨੂੰ ਜਾਵਾਂਗੇ ਫਿਲਹਾਲ ਦੀ ਕੜੀ ਇਹ ਸਾਰਾ ਸਟਾਫ ਜ਼ਰੂਰ ਕਰਦਾ ਇਹ ਮੋਮੈਂਟ ਇਸ ਦਾ ਸਟਾਫ ਦਾ ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਆ ਦੇ ਲੋਕ ਧਿਆ ਦਿਓ ਜ਼ਿਲ੍ਹਾ ਸਿੱਖਿਆ ਅਫਸਰ ਮੇਰਾ ਤੇ ਗੁਰੂ ਜੀ ਆਏ ਨੇ ਸਤ ਗੁਰ ਤੋ ਅਸੀਂ ਪ੍ਰਾਊਡ ਫੀਲ ਕਰਦੇ ਆ ਅੱਜ ਬੱਚੇ ਨੂੰ ਵਧਾਈ ਦੇਣ ਦਾ ਸਰੋਤ ਕਿਹਾ ਤੇ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਵਧਾਈ ਜੀ ਮੇਰੇ ਵੱਲੋਂ ਤੇ ਨਾਲ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਜਿਨ੍ਹਾਂ ਨੇ ਮੌਕਾ ਦਿੱਤਾ ਤੁਸੀਂ ਬੱਚਾ ਜਿਹੜਾ ਉਹ ਫਰੀਦਕੋਟ ਦਾ ਨਾ ਰੋਸ਼ਨ ਕਰ ਰਿਹਾ ਬਾਪ ਫਰੀਦੀ ਧਰਤੀ ਤੇ ਖੜੋ ਕੇ ਤੇ ਸਰਸਤੀ ਸਾਡੇ ਕੋਲ ਪ੍ਰਗਟ ਹੋਈ ਅੱਜ ਇੱਥੇ ਮੁਬਾਰਕਾਂ ਥੈਂਕ ਯੂ ਕੀ ਟੂ ਹਾਰਟਿਕਲਚਰ ਦੀ ਵਿਦਿਆਰਥਣ ਸੀ ਇਹਦੇ ਜੀ 500 ਵਿੱਚੋਂ 493 ਨੰਬਰ ਆਏ ਨੇ ਤੇ ਇਹ ਸਟੇਟ ਵਿੱਚੋਂ 59ਵੇਂ ਰੈਂਕ ਤੇ ਰਹੀ ਹੈ ਬਹੁਤ ਹੀ ਪਿਆਰਾ ਤੇ ਬਹੁਤ ਹੀ ਇੰਟੈਲੀਜੈਂਟ ਬੱਚਾ ਹੈ ਮੇਰੀ ਕਲਾਸ ਦਾ ਜੀ ਇਹਦਾ ਅੱਗੇ ਜੋ ਪਲਾਨ ਹੈਗਾ ਕਿ ਇਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਆਪਣੇ ਮੈਮ ਦੇ ਚਿੰਤਾ ਹੀ ਚੱਲਣਾ ਜੀ ਜੋ ਕੁਝ ਮੇਰੇ ਮੈਮ ਕਹਿਣਗੇ ਉਵੇਂ ਹੀ ਕਰਨਾ ਤੇ ਅਕੋਰਡਿੰਗ ਟੂ ਮੀ ਜੋ ਇਹਦਾ ਇੰਟਰਸਟ ਸੀ ਉਹਦੇ ਅਕੋਰਡਿੰਗਲੀ ਮੈਂ ਦੱਸ ਰਹੀ ਹਾਂ ਕਿ ਸ਼ਿਲਪਾ ਸੀਓ ਟੀਚਿੰਗ profession ਬਟ ਯੋਕੇ ਟੀਚਰ ਬੰਨਾ ਚਾਹਦੀ ਹੈ ਇਸੇ ਪ੍ਰੋਫੈਸ਼ਨ ਚ ਜਾ ਕੇ ਇਹ ਮਾਰ ਕੇ ਮਾਰਨਾ ਚਾਹਦੀ ਹੈ ਅੱਗੇ ਕਹਿੰਦੀ ਹੈ ਕਿ ਜੋ ਮੈਂ ਆਪਦੇ ਮੈਮ ਤੋਂ ਸਿੱਖਿਆ ਉਹ ਮੈਂ ਅੱਗੇ ਬੱਚਿਆਂ ਨੂੰ ਸਿਖਾਉਣਾ ਹੈ ਜੀ ਐਂਡ ਦਿਸ ਇਜ਼ ਤੁਹਾਡਾ ਕਿੰਨਾ ਕੁ ਰੋਲ ਰਹਿਣ ਵਾਲਾ ਹੈ ਅੱਗੇ ਲਾਈਫ 'ਚ ਅ ਜਿੱਥੋਂ ਦਾ ਖੋ ਸਕੇਗਾ ਜੀ ਜਦੋਂ-ਜਦੋਂ ਇਹਨੂੰ ਮੇਰਾ ਸਾਥ ਚਾਹੀਦਾ ਹੋਏਗਾ ਮੇਰੀ ਗਾਈਡੈਂਸ ਚਾਹੀਦੀ ਹੋਏਗੀ ਮੈਂ ਹਮੇਸ਼ਾ ਇਹਦੇ ਨਾਲ ਰਵਾਂਗੀ ਇਹਨੂੰ ਹਰ ਤਰ੍ਹਾਂ ਹੈਲਪ ਕਰਾਂਗੀ ਜੀ ਹਰ ਤਰ੍ਹਾਂ ਸਪੋਰਟ ਕਰਾਂਗੀ ਕਲਾਸ ਦੇ ਵਿੱਚ ਕਿੰਨਾ ਵਿੱਚ ਰਹਿੰਦੇ ਸੀ ਤੁਹਾਡੇ ਨਾਲ ਬਹੁਤ ਹੀ ਪਿਆਰਾ ਬੱਚਾ ਸੀ ਬਹੁਤ ਹੀ obedient intelligent ਤੇ ਹਰ ਇੱਕ ਨਾਲ ਪਿਆਰ ਨਾਲ ਇੱਜ਼ਤ ਨਾਲ ਗੱਲ ਕਰਨ ਵਾਲਾ ਆਪਣੀ ਇੱਕ ਟੀਚਰਸ ਨੂੰ ਪੂਰੀ ਰਿਸਪੈਕਟ ਦਿੰਦੀ ਸੀ ਆਪਣੀ ਕਲਾਸ ਫੈਲੋਜ਼ ਨਾਲ ਪ੍ਰੋਪਰਲੀ ਬਿਹੇਵ ਕਰਦੀ ਸੀ ਬੜਾ ਪਿਆਰਾ ਬੱਚਾ ਨੇ ਤੁਹਾਨੂੰ ਪਤਾ ਲੱਗਾ ਤੁਹਾਡੇ ਸਕੂਲ ਦੀ ਤੁਹਾਡੀ ਕਲਾਸ ਦੀ ਬੱਚੀ ਨੇ 493 ਅੰਕ ਲਏ ਨੇ 500 ਦੇ ਵਿੱਚੋਂ ਤਾਂ ਉਦੋਂ ਤੁਹਾਨੂੰ ਕਿਦਾਂ ਲੱਗਿਆ ਫ੍ਰੈਂਕਲੀ ਸਪੀਕਿੰਗ ਜੀ ਆਈ ਵਾਸ ਡੈਡ ਸ਼ੋਰ ਮੈਨੂੰ ਇਸ ਬੱਚੇ ਤੇ ਪੂਰਾ ਇਤਬਾਰ ਸੀ ਕਿ ਬੱਚਾ ਮੈਰਿਟ ਵਿੱਚ ਆਏਗਾ ਪਰ ਜਦੋਂ ਮੈਨੂੰ ਪਤਾ ਲੱਗਿਆ ਅਲਦੋ ਮੈਨੂੰ ਕਨਫਰਮਡ ਸੀ ਇਸ ਗੱਲ ਦਾ ਪਰ ਫਿਰ ਵੀ ਇੱਕ ਵੱਖਰੀ ਜਿਹੀ ਖੁਸ਼ੀ ਸੀ ਕਿਉਂਕਿ ਇਹਦੇ ਵਿੱਚ ਸਾਰੇ ਟੀਚਰਸ ਦੀ ਮਿਹਨਤ ਇਨਵੋਲਵ ਹੁੰਦੀ ਹੈ ਤੇ ਸਾਰੇ ਟੀਚਰਸ ਨੂੰ ਇਹ ਸੁਣ ਕੇ ਬਹੁਤ ਖੁਸ਼ੀ ਹੋਈ ਜਿਹੜਾ ਸਭ ਤੋਂ ਵੱਡਾ ਯੋਗਦਾਨ ਹੈ ਜੋ ਸਾਡੇ ਪ੍ਰਿੰਸੀਪਲ ਸਰ ਦਾ ਆਫ ਕੌਰਸ ਇਸ ਬੱਚਾ ਦੀ ਬੱਚੇ ਦੀ ਮਿਹਨਤ ਦਾ ਤੇ ਬਾਕੀ ਸਮੂਹ ਸਟਾਫ ਮੈਂਬਰਸ ਦਾ ਡੀਓ ਸਰ ਨੂੰ ਤਾਂ ਅਸੀਂ ਕ੍ਰੈਡਿਟ ਦੇਵਾਂਗੇ ਜੀ ਸਭ ਤੋਂ ਪਹਿਲਾਂ ਕ੍ਰੈਡਿਟ ਤਾਂ ਡੀਓ ਸਰ ਨੂੰ ਹੀ ਦੇਵਾਂਗੇ ਅਸੀਂ ਤੁਹਾਡੇ ਜਿਹੜਾ ਇਸ ਟੀਚਿੰਗ ਲਾਈਫ ਦਾ ਕਿੰਨਾ ਬਚਾਇਆ ਮੈਸਟਰ ਆ ਫ੍ਰੈਂਕਲੀ ਸਪੀਕਿੰਗ ਪਹਿਲਾ ਬੱਚਾ ਹੀ ਹੈ ਜੀ ਬਹੁਤ ਹੀ ਮਾਣ ਮਹਿਸੂਸ ਕਰਾਇਆ ਇਸ ਬੱਚੇ ਨੇ ਇਹ ਵੋਕੇਸ਼ਨਲ ਬਾਗਬਾਨੀ ਦਾ ਬੱਚਾ ਹੈ ਜੀ ਇਹ ਸੋ ਮੈਂ 11 ਸਾਲ ਤੋਂ ਤਕਰੀਬਨ ਇਸ profession ਵਿੱਚ ਹੈਗੀ ਆ ਤੇ ਇਸ ਬੱਚੇ ਨੇ ਪਹਿਲਾ ਬੱਚਾ ਮੇਰੇ ਮੇਰੀ ਕਲਾਸ ਦਾ ਜਿਹੜਾ ਮੈਰਿਟ ਵਿੱਚ ਆਇਆ ਤੇ ਆਮ ਰੀਅਲੀ ਫੀਲਿੰਗ ਵੈਰੀ ਪ੍ਰਾਊਡ ਆਫ